ਪਾਕਿਸਤਾਨ ਮੁਰਦਾਬਾਦ! ਮੁਰਦਾਬਾਦ! ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ! ਪਾਕਿਸਤਾਨ ਮੁਰਦਾਬਾਦ! ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਮੁਰਦਾਬਾਦ! ਕਰੋ ਸਿਆਪਾ ਹਾਏ ਹਾਏ! ਹਾਏ ਹਾਏ ਹਾਏ! ਦੱਬ ਕੇ ਪਿੱਟੋ, ਹਾਏ ਹਾਏ! ਹਾਏ ਹਾਏ ਹਾਏ! ਪਾਕਿਸਤਾਨ ਮੁਰਦਾਬਾਦ! ਮੁਰਦਾਬਾਦ! ਅੱਤਵਾਦੀਆਂ ਨੂੰ ਸਖਤ ਤੋਂ ਸਖਤ ਸਜ਼ਾ ਦਿਓ! ਸਜ਼ਾ ਦਿਓ, ਸਜ਼ਾ ਦਿਓ! ਅੱਤਵਾਦੀਆਂ ਨੂੰ ਸਖਤ ਤੋਂ ਸਖਤ ਸਜ਼ਾ ਦਿਓ! ਸਜ਼ਾ ਦਿਓ, ਸਜ਼ਾ ਦਿਓ! ਜਿਨ੍ਹਾਂ ਤੇ ਹਮਲਾ ਹੋਇਆ, ਉਹਨਾਂ ਦੀ ਅਪੀਲ, ਉਹਨਾਂ ਦਾ ਹਮਦਰਦੀ ਕਰਦੇ ਹੋਏ ਮੇਰੀ ਬੇਨਤੀ ਹੈ ਸਾਰਿਆਂ ਨੂੰ ਕਿ ਪਾਕਿਸਤਾਨ ਜਿੰਨੇ ਸਾਡੇ ਹਿੰਦੁਸਤਾਨ ਦੇ ਲੀਡਰ ਨੇ ਕਿ ਵੱਧ ਤੋਂ ਵੱਧ ਉਹਨਾਂ ਦੀ ਹਮਾਇਤ ਜ਼ਾਹਰ ਕਰਦੇ ਹੋਏ।
ਦੋਸ਼ੀਆਂ ਨੂੰ ਸਜ਼ਾ ਦਿਓ! ਵਪਾਰੀ ਏਕਤਾ ਜਿੰਦਾਬਾਦ! ਵਪਾਰੀ ਏਕਤਾ ਜਿੰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਹਿੰਦੁਸਤਾਨ ਜਿੰਦਾਬਾਦ!
ਹਾਂਜੀ ਧਾਲੀਵਾਲ ਸਾਹਿਬ, ਕੀ ਕਹਿਣਾ ਚਾਹੋਗੇ ਜੀ ਜਿਹੜਾ
ਪਹਿਲਗਾਮ ਦੇ ਵਿੱਚ ਹਮਲਾ ਹੋਇਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਜਿਹੜਾ ਪਹਿਲਗਾਮ ਦੇ ਵਿੱਚ ਹਮਲਾ ਹੋਇਆ ਜੀ, ਇਹ ਜਿਹੜੇ ਪਾਕਿਸਤਾਨ ਦੇ ਅੱਤਵਾਦੀ ਨੇ, ਟ੍ਰੇਨਡ ਅੱਤਵਾਦੀ ਨੇ, ਉੱਧਰੋਂ ਤਿਆਰ ਕਰਕੇ ਇਹ ਉਹਨਾਂ ਦੀ ਫੌਜ ਸਾਡੇ ਵਾਲੇ ਪਾਸੇ ਐਂਟਰ ਕਰਦੀ ਹੈ। ਜੀ। ਇਹ ਬੜੇ ਨਿਰਦਈ ਜਿਹੜੇ ਹੈਗੇ ਨੇ ਬੰਦੇ ਨੇ, ਜਿਨ੍ਹਾਂ ਨੇ ਐਡਾ ਵੱਡਾ ਹਮਲਾ ਕੀਤਾ ਹੈ ਇੱਕ ਨਿਰਦੋਸ਼ਾਂ ਤੇ, ਕਿਸੇ ਦੇ ਕੱਪੜੇ ਲਾਹ ਕੇ ਗੋਲੀ ਮਾਰੀ ਹੈ, ਧਰਮ ਪੁੱਛ ਕੇ ਗੋਲੀ ਮਾਰੀ ਹੈ। ਪਰ ਸਾਡੇ ਹਿੰਦੁਸਤਾਨ ਦੇ ਵਿੱਚ ਐਦਾਂ ਨਹੀਂ ਹੈਗਾ। ਅਸੀਂ ਹਿੰਦੁਸਤਾਨ ਦੇ ਵਿੱਚ ਸਾਰੇ ਧਰਮ, ਕੋਈ ਵੀ ਧਰਮ ਹੈ, ਅਸੀਂ ਇਕੱਠੇ ਹਾਂ। ਸਾਰਿਆਂ ਦੇ ਵਿਚਾਰ ਮਿਲਦੇ ਨੇ, ਸਾਰੇ ਇਕੱਠੇ ਹਾਂ। ਅਸੀਂ ਸਰਕਾਰ, ਸੈਂਟਰ ਸਰਕਾਰ ਦੇ ਨਾਲ ਸਾਰੇ ਹੀ ਧਰਮ, ਸਾਰੇ ਵਪਾਰੀ, ਸਾਰੇ ਲੋਕ ਖੜ੍ਹੇ ਹਾਂ ਅੱਜ ਇਸ ਮੁੱਦੇ ਤੇ। ਅਸੀਂ ਪ੍ਰਧਾਨ ਮੰਤਰੀ ਜੀ ਨੂੰ ਇਹ ਬੇਨਤੀ ਕਰਦੇ ਹਾਂ ਵੀ ਜਿਹੜੀ ਪਾਕਿਸਤਾਨ ਦੀ ਫੌਜ, ਪਾਕਿਸਤਾਨ ਦੇ ਜਿਹੜੇ ਹੁਕਮਰਾਨ ਨੇ, ਇਹ ਇੱਦਾਂ ਦੀਆਂ ਕੋਝੀਆਂ ਹਰਕਤਾਂ ਕਰ ਰਹੇ ਨੇ, ਇਹ ਸਮਝ ਨਹੀਂ ਰਹੇ, ਤਾਂ ਇਹਨਾਂ ਨੂੰ ਇੱਕ ਇੱਦਾਂ ਦਾ ਸਬਕ ਸਿਖਾਓ ਕਿ ਦੁਬਾਰੇ ਇਹ ਇੱਦਾਂ ਦੀ ਹਰਕਤ ਨਾ ਕਰਨ ਤੇ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਤੁਰੰਤ ਫੜ ਕੇ, ਮੈਂ ਤਾਂ ਇਹ ਕਹਿੰਦਾ ਵੀ ਉੱਥੇ ਲਾਲ ਜਿਹੜਾ ਚੌਂਕ ਹੈ ਉੱਥੇ ਸ਼੍ਰੀਨਗਰ ਦੇ ਵਿੱਚ, ਉੱਥੇ ਖੜ੍ਹਾ ਕੇ ਜਿਵੇਂ ਸਾਊਦੀ ਅਰਬ ਦੇ ਵਿੱਚ ਸਜ਼ਾ ਦਿੱਤੀ ਜਾਂਦੀ ਹੈ, ਉਹਨਾਂ ਨੂੰ ਪੁੱਠੇ ਲਟਕਾ ਕੇ ਉੱਦਾਂ ਦੀ ਸਖਤ ਸਜ਼ਾ ਦਿੱਤੀ ਜਾਵੇ, ਤਾਂ ਜੋ ਸਾਡੇ ਦੇਸ਼ ਵਾਸੀਆਂ ਨੂੰ ਜਿਹੜਾ ਦੇਸ਼ ਤੇ ਹਮਲਾ ਕੀਤਾ ਹੈ, ਉਹਨਾਂ ਦੇ ਮਨਾਂ ਦੇ ਵਿੱਚ, ਉਹਨਾਂ ਦੇ ਸੀਨੇ ਦੇ ਵਿੱਚ ਠੰਡ ਪੈ ਸਕੇ। ਆਹ ਮੁਜ਼ਾਹਰਾ ਕੀਤਾ ਹੈ, ਇਹਦਾ ਮਤਲਬ ਇਹ ਵੀ ਹੈ ਵੀ ਜਿਹੜੇ ਵਿਚਾਰੇ ਸਾਡੇ ਭਰਾ ਸ਼ਹੀਦ ਹੋਏ ਨੇ, ਉਹਨਾਂ ਦੇ ਪਰਿਵਾਰਾਂ ਨੂੰ ਇਹ ਮਹਿਸੂਸ ਹੋਵੇ ਵੀ ਸਾਡੇ ਨਾਲ ਸਾਡਾ ਸਾਰਾ ਦੇਸ਼ ਖੜ੍ਹਾ ਹੈ। ਤੇ ਸਰਕਾਰ ਨੂੰ ਇਹਦੇ ਤੇ ਸਖਤ ਤੋਂ ਸਖਤ
ਕੀ ਕਹਿਣਾ ਚਾਹੁੰਦੇ ਹੋ ਜਿਹੜਾ ਪਹਿਲਗਾਮ ਦੇ ਵਿੱਚ ਹਮਲਾ ਹੋਇਆ?
ਦੇਖੋ, ਪਹਿਲਗਾਮ ਦੇ ਵਿੱਚ ਜੋ ਹਮਲਾ ਹੋਇਆ, ਇਹ ਬਹੁਤ ਨਿੰਦਾਯੋਗ ਹੈ। ਜਿਸ ਤਰ੍ਹਾਂ ਕਿ ਸਾਡੇ ਹਿੰਦੁਸਤਾਨੀਆਂ ਨੂੰ, ਹਿੰਦੂਆਂ ਨੂੰ, ਸਿੱਖਾਂ ਨੂੰ, ਇਹਨਾਂ ਨੂੰ ਚੁਣ ਚੁਣ ਕੇ ਉੱਥੇ ਪਹਿਲਗਾਮ ਦੇ ਵਿੱਚ ਮਾਰਿਆ ਗਿਆ। ਬਹੁਤ ਘਟੀਆ ਹਰਕਤ ਜੋ ਪਾਕਿਸਤਾਨ ਦੇ ਅੱਤਵਾਦੀਆਂ ਵੱਲੋਂ ਕੀਤੀ ਗਈ ਹੈ। ਅਸੀਂ ਸਾਰੇ ਅੱਜ ਵਪਾਰੀ ਵਰਗ ਇੱਥੇ ਇਕੱਠਾ ਹੋ ਕੇ, ਸਾਰੀਆਂ ਵਪਾਰਕ ਐਸੋਸੀਏਸ਼ਨਾਂ ਨਾਭੇ ਹਲਕੇ ਦੀਆਂ ਜਿੰਨੀਆਂ ਵੀ ਬਣੀਆਂ ਹੋਈਆਂ ਨੇ, ਸਾਰਿਆਂ ਦੇ ਪ੍ਰਧਾਨ, ਮੈਂਬਰ ਔਰ ਉਹਨਾਂ ਦੇ ਇਕੱਠੇ ਹੋ ਕੇ ਅਸੀਂ ਮੁਜ਼ਾਹਰਾ ਕਰ ਰਹੇ ਹਾਂ। ਅਸੀਂ ਭਾਰਤ ਸਰਕਾਰ ਨੂੰ ਇੱਕ ਅਪੀਲ ਕਰਦੇ ਹਾਂ ਕਿ ਜਲਦ ਤੋਂ ਜਲਦ ਜੋ ਹੈ ਉਹ ਦੋਸ਼ੀਆਂ ਨੂੰ ਫੜ ਕੇ ਉਹਨਾਂ ਨੂੰ ਇੱਕ ਐਸੀ ਸਜ਼ਾ ਦਿੱਤੀ ਜਾਵੇ ਤਾਂ ਜੋ ਅੱਗੇ ਤੋਂ ਕਿਸੇ ਵੀ ਪਾਕਿਸਤਾਨੀ ਅੱਤਵਾਦੀ ਦੀ ਜੁਰਤ ਨਾ ਪਵੇ ਕਿ ਕਿਸੇ ਨੂੰ ਨਜਾਇਜ਼ ਇਸ ਤਰ੍ਹਾਂ ਮਾਰਿਆ ਜਾਵੇ।
ਜੀ।
ਸਲੀਮ ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਜੋ ਵੀ ਇਹ ਹਰਕਤ ਹੋਈ ਆ ਪਾਕਿਸਤਾਨ ਵੱਲੋਂ, ਉਹਨਾਂ ਦੇ ਅੱਤਵਾਦੀਆਂ ਨੂੰ ਟ੍ਰੇਨਡ ਕਰਕੇ ਕਸ਼ਮੀਰ ਦੇ ਵਿੱਚ ਹਮਲਾ ਕੀਤਾ ਗਿਆ ਹੈ ਔਰ ਨਿਰਦੋਸ਼ ਲੋਕ ਮਾਰੇ ਨੇ, ਜਿਨ੍ਹਾਂ ਨੂੰ ਕਿਸੇ ਦਾ 10 ਦਿਨ ਪਹਿਲਾਂ ਵਿਆਹ ਹੋਇਆ ਸੀਗਾ, ਕਿਸੇ ਦਾ 2 ਮਹੀਨੇ ਪਹਿਲਾਂ ਵਿਆਹ ਹੋਇਆ ਸੀ। ਇਸ ਤਰ੍ਹਾਂ ਦੇ ਲੋਕ, ਕਿਸੇ ਦੇ ਬੱਚੇ, ਕਿਸੇ ਦਾ ਮਾਂ, ਕਿਸੇ ਦਾ ਬਾਪ, ਇਸ ਤਰ੍ਹਾਂ ਦੀ ਹਰਕਤਾਂ ਹੋਈਆਂ ਨੇ ਜਿਹੜੀਆਂ, ਇਹ ਬਹੁਤ ਹੀ ਨਿੰਦਾਯੋਗ ਹੈ। ਅਸੀਂ ਪੂਰਾ ਵਪਾਰੀ ਵਰਗ ਇਸ ਦੀ ਨਿੰਦਾ ਕਰਦੇ ਹਾਂ ਔਰ ਅਸੀਂ ਸਰਕਾਰ ਤੋਂ ਇਹ ਆਸ ਰੱਖਦੇ ਹਾਂ ਵੀ ਇਹਨਾਂ ਨੂੰ ਬਣਦੀ ਜੋ ਵੀ ਸਜ਼ਾ ਹੈਗੀ ਆ, ਇਹਨਾਂ ਨੂੰ ਦਿੱਤੀ ਜਾਵੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਹਰਕਤ ਨਾ ਕਰੇ, ਇਸ ਤਰ੍ਹਾਂ ਦੀ ਸਜ਼ਾ ਬਣਦੀ ਦਿੱਤੀ ਜਾਵੇ ਇਹਨਾਂ ਨੂੰ।
ਜੀ।
ਰਿਸ਼ੂ ਜੀ, ਇੱਕ ਮਿੰਟ ਆਓ।
ਹਿੰਦੂਆਂ ਨੂੰ ਕਿਉਂ ਟਾਰਗੇਟ ਕਰਕੇ ਮਾਰਿਆ ਗਿਆ? ਤੁਸੀਂ ਦੇਖੀਆਂ ਹੀ ਨੇ ਫੋਟੋਆਂ, ਇੱਕ ਕਰਨਲ ਜਿਹਦਾ ਨਵਾਂ ਵਿਆਹ ਹੋਇਆ ਸੀਗਾ, ਉਹ ਹਨੀਮੂਨ ਤੇ ਗਏ ਸੀ।
ਕੀ ਲੱਗਦਾ ਪਾਕਿਸਤਾਨ ਹਮੇਸ਼ਾ ਇਸ ਤਰ੍ਹਾਂ ਦੀਆਂ ਹਰਕਤਾਂ ਕਰਦਾ ਰਹਿੰਦਾ ਹੈ?
ਪਾਕਿਸਤਾਨ ਦੇਖੋ ਜੀ, ਆਪਣੀ ਹਰਕਤ ਪਾਕਿਸਤਾਨ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆ ਰਿਹਾ ਹੈਗਾ।
ਉੱਚੀ ਬੋਲਿਓ ਮਾੜਾ ਜਿਹਾ।
ਆਊਗੀ ਆਵਾਜ਼।
ਪਾਕਿਸਤਾਨ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆ ਰਿਹਾ ਹੈਗਾ। ਜਿਸ ਤਰ੍ਹਾਂ ਆਤੰਕਵਾਦ ਕਸ਼ਮੀਰ ਦੇ ਵਿੱਚ ਪਹਿਲਾਂ ਸੀ, ਸੈਂਟਰ ਗੌਰਮੈਂਟ ਨੇ ਇਹਦੇ ਉੱਤੇ ਕਾਫੀ ਸਾਰਾ, ਸੈਂਟਰ ਗੌਰਮੈਂਟ ਨੇ ਕਾਫੀ ਜ਼ਿਆਦਾ ਇਹਦੇ ਉੱਤੇ ਨਕੇਲ ਪਾ ਦਿੱਤੀ ਸੀ। ਤੇ ਹੁਣ ਇੱਦਾਂ ਦਾ ਹਾਲ ਹੋਇਆ ਪਿਆ ਕਿ ਜਿਸ ਤਰ੍ਹਾਂ ਹੁਣ ਆਪਣੇ ਟੈਰਰਿਜ਼ਮ ਕਾਫੀ ਦੁਬਾਰਾ ਯਾਨੀ
ਜੀ, ਕੀ ਕਹਿਣਾ ਚਾਹੁੰਦੇ ਹੋ? ਖਿੱਚ ਕੇ।
ਅੱਜ ਫੇਰ ਇੱਕ ਵਾਰੀ ਵਪਾਰੀ ਏਕਤਾ ਵੱਲੋਂ ਪਟਿਆਲਾ ਗੇਟ ਇਕੱਠ ਕੀਤਾ ਗਿਆ ਹੈ।
ਜੀ।
ਸਿਰਫ ਜੋ ਹਿੰਦੁਸਤਾਨ ਦੇ ਵਿੱਚ ਪਾਕਿਸਤਾਨ ਦੇ ਟੈਰਰਿਸਟਾਂ ਵੱਲੋਂ, ਅੱਤਵਾਦੀਆਂ ਵੱਲੋਂ ਘਿਨਾਉਣੀ ਹਰਕਤ ਕੀਤੀ ਗਈ ਹੈ, ਬੇਗੁਨਾਹ ਪਰਿਵਾਰਾਂ ਦਾ ਕਤਲ ਕੀਤਾ ਗਿਆ, ਪੁੱਛ-ਪੁੱਛ ਕੇ ਦੋਸ਼ੀ ਮਾਰੇ ਗਏ ਨੇ, ਉਸ ਦੇ ਸਬੰਧ ਦੇ ਵਿੱਚ ਅਸੀਂ ਇਕੱਲੇ ਨਹੀਂ, ਸਾਰਾ ਹਿੰਦੁਸਤਾਨ ਨਹੀਂ, ਸਾਰੀ ਕੰਟਰੀਆਂ ਦੇ ਵੱਲੋਂ ਵੱਖ-ਵੱਖ ਮੋਦੀ ਨੂੰ ਸੁਨੇਹੇ ਆ ਰਹੇ ਨੇ ਕਿ ਇਹ ਘਿਨਾਉਣੀ ਹਰਕਤ ਕਦੇ ਬਰਦਾਸ਼ਤ ਨਹੀਂ ਕੀਤੀ ਜਾਊਗੀ। ਅਸੀਂ ਵੀ ਇਹ ਨਾਭਾ ਨਿਵਾਸੀਆਂ ਦੇ ਵਪਾਰ ਮੰਡਲ ਵੱਲੋਂ ਅਪੀਲ ਕਰਦੇ ਹਾਂ ਕਿ ਇਹ ਘਿਨਾਉਣੀਆਂ ਹਰਕਤਾਂ ਤੋਂ ਬਾਜ਼ ਆ ਜਾਵੇ ਪਾਕਿਸਤਾਨ, ਨਹੀਂ ਤਾਂ ਸਾਡੇ ਸੈਂਟਰ ਦੀ ਸਰਕਾਰ, ਪ੍ਰਾਈਮ ਮਿਨਿਸਟਰ ਨੂੰ ਬੇਨਤੀ ਕਰਦੇ ਹਾਂ ਕਿ ਅਜਿਹੇ ਘਿਨਾਉਣੀਆਂ ਨੂੰ ਹਰਕਤਾਂ ਦੇ ਜਿਹੜੇ ਦੋਸ਼ੀ ਨੇ, ਉਹਨਾਂ ਨੂੰ ਅਜਿਹੀ ਸਖਤ ਸਜ਼ਾ ਦਿੱਤੀ ਜਾਵੇ ਤਾਂ ਕਿ ਕੋਈ ਜਿਹੜਾ ਹੋਰ ਸੋਚ ਰਿਹਾ ਇਸ ਘਿਨਾਉਣੀ ਹਰਕਤ ਵਾਸਤੇ, ਉਹ ਅੱਗੇ ਨੂੰ ਸੋਚਣ ਦੇ ਮਜਬੂਰ ਹੋ ਜਾਵੇ ਵੀ ਮੈਂ ਪਾਕਿਸਤਾਨ ਤਾਂ ਪਾਕਿਸਤਾਨ, ਹਿੰਦੁਸਤਾਨ ਤਾਂ ਹਿੰਦੁਸਤਾਨ, ਕਿਤੇ ਵੀ ਮੈਂ ਅਜਿਹੀ ਘਿਨਾਉਣੀ ਹਰਕਤ ਨਹੀਂ ਕਰਨੀ। ਸੋ ਅਜਿਹੀ ਤੇ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਅਸੀਂ ਇੰਨਾ ਹੀ ਕਹਿੰਦੇ ਹੋਏ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਰੇ ਵਪਾਰ।
ਚੋਪੜਾ ਜੀ, ਕੀ ਕਹਿਣਾ ਚਾਹੋਗੇ?
ਦੇਖੋ, ਪੂਰੇ ਹਿੰਦੁਸਤਾਨ ਦੇ ਵਿੱਚ ਪਿਛਲੇ 3 ਤੋਂ 4 ਦਿਨਾਂ ਤੋਂ ਪੂਰਾ ਦੁੱਖ ਦੀ ਜਿਹੜੀ ਆ ਮਾਹੌਲ ਬਹੁਤ ਜ਼ਿਆਦਾ ਹੈ। ਅੱਜ ਵੀ ਵਪਾਰੀ ਸਾਡੇ ਇਕੱਠੇ ਹੋਏ ਨੇ ਇਸ ਜੋ ਉਹਨਾਂ ਨੇ ਨਪੁੰਸਕਤਾ ਭਰਿਆ ਦਰਦਨਾਕ ਕਤਲੇਆਮ ਕਰਿਆ ਹੈ ਪਹਿਲਗਾਮ ਦੇ ਵਿੱਚ, ਹਿੰਦੂਆਂ ਦੇ ਨਾਮ ਪੁੱਛ-ਪੁੱਛ ਕੇ, ਸਿਰਫ ਇਹ ਦੇਖ ਕੇ, ਧਰਮ ਦੇਖ ਕੇ ਮਾਰੇ ਨੇ, ਕੋਈ ਜਾਤੀ ਨਹੀਂ ਦੇਖੀ, ਕੋਈ ਪਾਤ ਨਹੀਂ ਦੇਖਿਆ, ਕੋਈ ਸਟੇਟ ਨਹੀਂ ਦੇਖਿਆ, ਕੋਈ ਰਾਜ ਨਹੀਂ ਦੇਖਿਆ। ਉਹਨਾਂ ਨੇ ਸਿਰਫ ਇਹ ਪੁੱਛਿਆ ਵੀ ਤੂੰ ਹਿੰਦੂ ਹੈ। ਜੇ ਨਹੀਂ ਯਕੀਨ ਆਇਆ ਤਾਂ ਉਹਨਾਂ ਨੇ ਉਹਦਾ ਪਜਾਮਾ, ਪੈਂਟ ਜੋ ਵੀ ਉਤਾਰ ਕੇ ਦੇਖਿਆ ਔਰ ਮਾਰਿਆ। ਇਸ ਤੋਂ ਕੀ ਸਾਬਤ ਹੁੰਦਾ ਹੈ?
ਕੀ ਲੱਗਦਾ ਹੈ ਵੀ ਸੈਂਟਰ ਦੀ ਗਵਰਨਮੈਂਟ ਨੂੰ ਕੁਝ ਵੱਡਾ ਕਰਨਾ ਚਾਹੀਦਾ?
ਦੇਖੋ, ਸੈਂਟਰ ਗੌਰਮੈਂਟ ਆਪਣੀ ਜਗ੍ਹਾ ਦੇ ਉੱਤੇ ਜੋ ਵੀ ਆ ਕਰ ਰਹੀ ਆ, ਡਿਪਲੋਮੈਟਿਕ ਤਰੀਕੇ ਦੇ ਨਾਲ ਸਭ ਕੁਝ ਸਹੀ ਕਰ ਰਹੀ ਹੈ। ਸੈਂਟਰ ਗੌਰਮੈਂਟ ਵੀ ਇੱਕ ਤਰ੍ਹਾਂ ਨਾਲ ਦੇਖੋ, ਜੋ ਡਿਪਲੋਮੈਟਿਕ ਤਰੀਕੇ ਨਾਲ ਵਿਦੇਸ਼ੀ ਨੀਤੀ ਆ, ਉਸ ਤਰੀਕੇ ਨਾਲ ਕਰ ਸਕਦੀ ਹੈ। ਔਰ ਇਸ ਦਾ ਬਦਲਾ ਮੋਦੀ ਜੀ ਨੇ ਕਿਹਾ ਕਿ ਇੰਨਾ ਭਿਆਨਕ ਹੋਊਗਾ ਕਿ ਪੂਰੀ ਦੁਨੀਆ ਦੇਖੂਗੀ ਵੀ ਇਸ ਤੋਂ ਬਾਅਦ ਥਰ ਥਰ ਕੰਬਣਗੇ ਜਿੰਨੇ ਵੀ ਇਹ ਮੁਲਜ਼ਮ ਇਹਦੇ ਹੈਗੇ ਨੇ। ਪਰ ਜਿਹੜੇ ਪਹਿਲਾਂ ਦੇਸ਼ ਦੇ ਅੰਦਰ ਜਿਹੜੀਆਂ ਦੇਸ਼ ਵਿਰੋਧੀ ਤਾਕਤਾਂ ਦੇਸ਼ ਦੇ ਅੰਦਰ ਹੀ ਬੈਠੀਆਂ ਨੇ, ਸਰਕਾਰ ਦੇ ਹਰੇਕ ਫੈਸਲੇ ਤੇ ਕਿੰਤੂ ਪਰੰਤੂ ਕਰਦੀਆਂ ਨੇ ਔਰ ਇਹਨਾਂ ਤਾਕਤਾਂ ਦੀਆਂ ਪੁਸ਼ਤ ਪਨਾਹੀਆਂ ਕਰਦੀਆਂ ਨੇ, ਉਹਨਾਂ ਪਾਰਟੀਆਂ ਨੂੰ ਵੀ ਨੱਥ ਪਾਉਣੀ ਪਊਗੀ ਔਰ ਉਹ ਪਾਰਟੀਆਂ ਨੂੰ ਨੱਥ ਪਾਉਣ ਲਈ ਦੇਸ਼ ਦੇ ਹਿੰਦੂ ਨੂੰ ਇੱਕ ਹੋਣਾ ਪਊਗਾ। ਇਹ ਹਿੰਦੂਤਵ ਤੇ ਹਮਲਾ ਹੈ, ਧਰਮ ਤੇ ਹਮਲਾ ਹੈ, ਨਾ।